ਕਿਹੜਾ ਆ? ਫਿਰ ਦੇ ਉਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਓ ਜੀ।
ਹਾਂਜੀ, ਹਾਂਜੀ।
ਮੱਥਾ ਟੇਕਦੇ ਆ ਜੀ।
ਮੱਥਾ ਟੇਕਦੇ ਜੀ।
ਖਾਇਆ ਪਿਆ?
ਖਾਇਆ ਏ ਭਾਈ। ਵਿਆਹ ਖਾਇਆ ਏ, ਤਾਂ ਮੈਂ ਕਿਹਾ ਰਸਤੇ ਵਿੱਚ ਪਾਣੀ ਕੱਢ ਦਈਏ। ਹੁਣ 8 ਵਜੇ ਕੱਲ੍ਹ ਨੂੰ, ਠੀਕ ਨੀ ਗੱਲ?
ਕੱਢਣੇ ਪੈਣੇ, ਇੱਕ ਪਰਚੀ ਪਈ ਹੈ ਹਲੇ। ਇੱਕ ਹੀ ਰਹਿ ਗਈ ਆ ਵੀ ਮੁੱਕ ਜਾਂਦੀ, ਫੇਰ ਕੀ ਨਹੀਂ ਆਉਣਾ ਤੋਰ ਨੂੰ ਪਾਣੀ ਕੱਢਣ।
ਆਹੋ, ਫੇਰ ਆਪਾਂ ਨੇ ਵੀ ਕਿਹੜੇ ਆਉਣਾ ਤਾਂ ਉਰੇ ਨੂੰ। ਹੋ।
ਕਿਹੜਾ ਪਿਆ ਉਹ 80-90 ਕੁਇੰਟਲ, ਉਹਦਾ ਹੀ ਚੱਕਰ ਆ।
ਵਾਹ।
80-90 ਤੁਸੀਂ ਕਹੀ ਜਾਂਦੇ, ਗੰਨਾ 100 ਕੁਇੰਟਲ ਹੋ ਜਾਣਾ।
ਮੈਂ ਤਾਂ ਤੂੰ 60 ਕਹਿੰਦਾ ਸੀ, ਆਹ ਸਾਡੇ ਪਰ ਆ ਗਿਆ। ਆਪ 60 ਕਹਿੰਦਾ ਤਾਂ ਮੈਂ ਹਲੇ ਪੂਰੀ ਪਰਚੀ ਕਹਿੰਦਾ ਇਹਨੂੰ।
ਹਾਂ। ਜਗ੍ਹਾ ਖੜੀ ਆ ਹੁਣ।
ਖਾਸੀ ਜਗ੍ਹਾ ਏ।
ਮੈਂ ਪੂਰੀ ਪਰਚੀ ਕਹਿੰਦਾ, ਆਪ 60 ਕਹਿੰਦਾ।
ਪੂਰਾ ਖੜਾ।
ਪੂਰਾ ਖੜਾ ਜਾ।
ਵਿੱਘਾ ਗੰਨਾ ਨਾਲੇ ਹੈ।
ਅੱਗੇ ਆ, ਇਹਦੇ ਬਾਅਦ ਮੈਂ ਕਿਹਾ ਤੇਰੇ ਵਾਲੀ ਕੰਮ ਹੋ ਗਿਆ ਆਲੂ ਨੂੰ।
ਨਹੀਂ।
ਹਾਂ?
ਫਲੈਟ ਪੈ ਗਈ।
ਫਲੈਟ ਪੈ ਗਈ ਆ ਹੁਣ ਤਾਂ।
ਪੈ ਗਈ ਭਾਈ। ਪੈ ਗਈ। ਵਿੱਚ ਪਈ ਹੋਈ ਆ, ਪਰ ਪਾਣੀ ਨਹੀਂ ਖੜਾ ਇਹਦਾ, ਹੋ ਜਾਣਾ ਅਲੱਗ।
ਗਿਣਵੇਂ ਦਿਨਾਂ ਬਾਈ ਕੰਮ ਦਾ ਹੋ ਜਾਂਦਾ ਇਹਨਾਂ ਦਾ ਫਿਰ।
ਪਾਣੀ ਨਹੀਂ ਖੜਾ,
ਹੁਣ ਤਾਂ ਕੋਰਾ ਵੀ ਨਹੀਂ ਪਿਆ ਹੈਗਾ, ਫਲੈਟ ਪਈ ਹੋਈ ਆ ਇਹ।
ਪਾਣੀ ਮੀਂਹ ਕਰਕੇ ਹੀ ਹੋ ਗਿਆ ਨਾ।
ਉਹ ਵੀ ਕਹਿੰਦਾ ਮੈਂ ਕੋਰਾ ਪਏ ਨੂੰ ਵੀ 15-20 ਦਿਨ ਹੋ ਗਏ, ਇਸ ਤੋਂ ਬਾਅਦ ਤਾਂ ਕੋਰਾ ਪਿਆ ਨਹੀਂ।
ਆ ਲਾਗ ਦੇ ਟੌਪ ਦਾ ਆਲੂ ਖੜਾ ਪਰਾਂ।
ਆ ਵੀ ਠੀਕ ਆ, ਇਹ ਵੀ ਪੈ ਰਹੀ ਆ।
ਆ ਦੇਖੋ ਕਿੰਨਾ ਪਾਣੀ ਖੜਾ ਲੀਹ ਚ ਉਰੇ।
ਮੈਂ ਕਹਿ ਨਹੀਂ ਹੈਗਾ ਵੀ ਲੀਹ ਦਾ ਪਾਣੀ ਕੱਢਣਾ ਤਾਂ।
ਉਹ ਦੇ ਭਾਈ।
ਹਾਲੇ ਕਾਲੇ ਨੂੰ ਕੱਲ੍ਹ ਨੂੰ ਕਹਿਣਾ ਵੀ ਲਿਆਈ ਨਾ।
ਕਿਆ ਲਈ ਨਾ?
ਹੈਨਾ?
ਹਲੇ 2 ਦਿਨ ਇੱਧਰ ਕੁਛ ਨਾ ਆਵੇ।
ਟਰੈਕਟਰ ਨਾ ਆਵੇ ਇੱਧਰ, ਫਿਰ ਰਸਤਾ
ਜਾਣਾ ਨਾ, ਫਿਰ ਜਿਸ ਤਰ੍ਹਾਂ ਮਰਜ਼ੀ ਹੋ ਜਾਏ।
ਜੇ ਹਾਂ, ਫਿਰ ਤਾਂ ਕੰਮ ਖਰਾਬ ਹੋਣਾ।
ਕਰ ਵੀ ਰਾਤ ਲੱਦ ਲਈਏ ਆਪਾਂ ਗੰਨਾ।
ਨਹੀਂ, ਕਿੱਥੇ ਲੱਗਣਾ ਤੁਹਾਨੂੰ?
ਹੈਂ?
ਲਾ ਲਾ, ਰਾਮ ਰਾਮ ਕਰ।
ਉਹੀ ਤਾਂ ਹੈ। ਉਹਦਾ ਬਹੁਤ ਬੁਰਾ ਹਾਲ ਹੋਣਾ ਤਾ ਤਿਲਕਣ ਦਾ।
ਹਾਂ, ਫਿਰ ਕਿੱਥੇ ਉਤਾਰੂੰਗਾ ਇਹਦਾ ਹੁਣ? ਇੱਕ ਜਗ੍ਹਾ ਉਤਾਰੀ।
ਥੋੜਾ ਜਿਹਾ ਉਰੇ ਤਾਰ ਦੇ, ਥੋੜਾ ਜਿਹਾ ਉਹ ਗਾਹਾਂ ਟੱਕ ਮਾਰ ਜਿੱਥੇ ਉਹ ਪੱਤੇ ਆ।
ਹਾਂ।
ਇੱਕ ਤਾਂ ਉਰੇ ਤਾਰ, ਇੱਥੇ ਖੁੰਚ ਗੱਬੇ।
ਉਰੇ?
ਹਾਂ, ਇੱਥੇ ਤਾਂ।
ਆ ਜਿੱਥੇ ਗੱਬੇ ਆ, ਦੇਖ ਕਿੱਦਾਂ ਦਰਦਰ ਕਰਦਾ, ਲੀਹ ਪੱਕੀ ਐ।
ਲੀਹ ਮੈਨੂੰ ਤਾਂ ਐਂ ਤਾਂ ਰਾਤ ਮੈਂ ਬੈਠੂੰਗਾ ਗੰਨਾ। ਮੈਂ ਤਾਂ ਹੀ ਸਾਰਾ ਵਿੱਚ ਨਹੀਂ ਪਾ ਕੇ ਲਿਆਇਆ ਉੱਥੇ। ਤਾਂ ਹੀ 200 ਭਰੀ ਬਾਹਰ ਪਾਈ ਸੀ। ਵੀ ਕਿਆ ਪਤਾ ਉਰੇ ਯਾਰ ਲੰਘ ਤਾਂ ਉਰੇ ਤੇ ਵੀ ਆਉਣਾ ਤਾਂ 200 ਕੁਇੰਟਲ ਆਰਾਮ ਨਾਲ ਲੰਘਣਾ ਤਾਂ ਉਰੇ ਤੇ। ਹੈਨਾ?
ਲੰਘ ਤਾਂ ਜਾਣਾ ਤਾ, ਹੁਣ ਆਹ ਇਹਦਾ ਨਹੀਂ ਪਤਾ।
ਤਾਂ ਹੁਣ ਆਹ ਪਾਣੀ ਨਿਕਲ ਗਿਆ ਨੇ, ਸੁੱਕ ਜਾਣਾ ਹੈ ਨਾ। ਠੀਕ ਨਾ। ਆਹ ਤਾਂ ਕੁਛ ਨਹੀਂ, ਛਪੜੀਆਂ ਜੀਆਂ ਤਾਂ। ਬਸ ਠੀਕ ਆ।
ਮੈਂ ਉਧਰ ਜਿਹੜਾ ਆ ਕੇ ਦੇਖ ਲੈਂਦੇ ਆ।
ਆ ਕੇ ਤਾਂ ਕੁਛ ਨਹੀਂ ਹੈਗਾ ਮਾੜਾ ਮੋਟਾ। ਆਹ ਉੱਥੇ ਵੀ ਗੱਬੇ ਆਏਂ ਟੱਕ ਮਾਰ ਕੇ ਨਾ।
ਉਹ ਤਾਂ ਸਾਰੇ ਉਰੇ ਆਣਾ। ਉਹ ਉੱਥੇ ਨਿਕਲ ਜਾਣਾ ਬਸ ਹੁਣ। ਨਿਕਲ ਗਿਆ।
ਇੰਨਾ ਕੁ ਟੇਪਰ ਰਹਿਣ ਵੀ ਦੋ, ਇਹਨੂੰ ਬਾਹੋ ਨਾ ਹੁਣ ਬਾਅਦ ਮਾ।
ਨਾ, ਨਾ, ਇੰਨਾ
ਗਾਹਾਂ ਨੂੰ ਵੀ ਇੰਨੀ ਕੁ ਟੇਪਰ ਚਾਹੀਦੀ, ਪਾਣੀ ਨਿਕਲੀ। ਆਹ ਪਾਣੀ ਸਾਈਡ ਦੇਖ ਲੈ ਸੁੱਕੀ ਆ। ਹਾਂ। ਉਹ ਸਾਈਡ ਉੱਧਰ ਉਤਰ ਜੇ ਕਰਨਾ ਪਾਣੀ।
ਨਾ, ਨਾ, ਠੀਕ ਹੈ।
ਜਿੱਦਣ ਟਰਾਲਾ ਕੱਢਣਾ ਉਰੇ ਮਿੱਟੀ ਗੇਰ ਦੂੰਗੇ ਜਿੱਥੇ ਪਾਣੀ ਤਾਰਿਆ।
ਉਰੇ ਨਹੀਂ ਜਮਾ ਹੀ ਫਰਕ ਪਿਆ। ਨਾ ਟਰੈਕਟਰ ਦਬਿਆ, ਇਹਦਾ ਦਬੜ ਸੈੱਟ ਹੋਇਆ ਪਿਆ, ਪੱਕਾ ਹੋਇਆ ਪਿਆ ਜਗ੍ਹਾ।
ਰੋੜੇ ਵੀ ਗਿਰਨੇ ਉਰੇ, ਰੋੜੇ ਗਿਰੇ ਵੇ ਵਿੱਚ। ਇੱਧਰ ਆ ਦੇਖ, ਆਹ ਦਬੀ ਵੀ ਟਰਾਲੀ ਉਰੇ ਮਾੜੀ ਮੋਟੀ ਆ। ਆਹ ਰਾਤ ਦੀ ਲੰਘੀ ਵੀ ਟਰਾਲੀ।
ਕਿਆ?
ਅੱਜ ਦੱਸਿਆ ਉਹਦਾ ਹੋਇਆ ਵਜਨ ਨੇ ਰਾਤ ਵਾਲੇ ਨੇ।
ਤਾਂ ਹੀ ਤਾਂ ਫਿਰ ਦੱਸਣਾ ਹੀ ਆ ਮਾੜਾ ਮੋਟਾ।
ਹਾਂ। ਉਹ ਤਾਂ ਹੈ ਹੀ ਭਲਾ। ਆਹ ਡਿੱਕਾ ਲਾਉਂਦਾ ਖੰਭਾ ਸਾਲਾ।
ਇਹੀ ਖੰਭਾ 2 ਫੁੱਟ ਪਰਾਂ ਹੁੰਦਾ, ਕੋਈ ਲੋੜ ਨਹੀਂ ਸੀ, ਜਿੰਨੀ ਮਰਜ਼ੀ ਚੌੜੀ ਟਰਾਲੀ ਕੱਢ ਲੈ ਜਾਂਦੇ ਉਰੇ ਨੂੰ। ਮੋਟਰ ਵੀ ਦੂਰ ਆ ਹਲੇ, ਉਹ ਉੱਥੇ ਵੀ ਜਗ੍ਹਾ ਬਹੁਤ ਆ ਮੋਟਰ ਕੋਲ। ਇੱਥੇ ਹੀ ਖਰਾਬ ਹੁੰਦਾ ਖੰਭੇ ਕੋਲ ਕੰਮ, ਸਾਲਾ ਖੰਭਾ ਗਲਤ ਆ।
ਲੈ, ਆ ਕੇ ਦੇਖ ਲੈਂਦੇ ਫੇਰ। ਕਣਕ ਚ ਹੋ ਜਾਓ ਉੱਪਰ, ਇੱਥੇ ਤੁਹਾਡੇ ਪੈਰ ਲਿਬੜ ਜਾਣੇ। ਉਹ ਕਣਕ ਚ ਨੂੰ ਹੋ ਜਾਓ।
ਇੱਥੇ ਨੂੰ ਗੱਗੇ ਆ ਜਾ ਰਹੇ ਨੇ।
ਗੱਗਾ ਕਿੱਥੇ ਚੜ੍ਹ ਜੂ ਉਰੇ ਨੂੰ? ਤੂੰ ਚੜ੍ਹ ਜੂਗਾ।
ਪਹਾੜ ਆ ਇਹ।
ਚੜ੍ਹ ਜਾ ਫਿਰ।
ਜੇ ਸ਼ਰਤ ਲਾਣੀ ਜਾਣਾ, ਮੈਂ ਜਾਣਾ ਫਿਰ।
ਸ਼ਰਤ ਲਾ ਕੇ।
ਦੇ 5-5000 ਰੁਪਇਆ, ਹੁਣ ਚੜ੍ਹਦਾ, 1 ਮਿੰਟ ਲਾਉਣਾ ਮੈਂ ਜਾਣੇ ਨਾਲੇ। ਆ ਸ਼ਰਤ ਜਾਣਾ, ਸ਼ਰਤ ਲਾ ਕੇ ਜਾ।
ਕਿਆ?
ਵਜਨ ਆ, ਇਹਨੇ ਤਾਂ ਤਿਲਕਣਾ ਵੀ ਨਹੀਂ।
ਸ਼ਰਤ ਲਾ ਕੇ ਜਾਣਾ ਮੈਂ ਯਾਰ।
ਬੜੇ ਭਾਰੇ ਬੰਦੇ ਨੂੰ ਫਿਰ ਵਜਨ ਆਪਣਾ ਹੀ ਮਾਰ ਲੈਂਦਾ।
ਤੂੰ ਸ਼ਰਤ ਲਾ 5-5000 ਦੀ, ਰੱਖ ਹੱਥ 'ਤੇ, ਮੈਂ ਹੁਣ ਲਾ ਕੇ ਨਾ। ਹੋ ਬੱਚੇ।
ਮੈਂ ਨਹੀਂ ਸ਼ਰਤ ਲਾਉਣੀ, ਤੂੰ ਲਗੇ ਜਾ।
ਏਦਾਂ ਫਿਰ।
ਠੀਕ ਹੈ ਗੱਲ।
ਉਹ ਬਾਈ, ਹਰੇਕ ਪੈਨ ਦਾ ਉਹ ਆ ਮੇਰਾ ਪ੍ਰਾਈਸ, ਹਰੇਕ ਵੈਲਿਊ ਦਾ ਥੋੜੀ ਜਿਹੀ ਵੀਰਾ ਲੱਗ ਲੰਘਿਆ ਮੈਂ। ਦੇਖ ਇੱਧਰ ਆਪ ਉਰੇ ਨੂੰ ਹੋ ਲੈ ਲੈ।
ਇੱਥੇ ਕੱਢੂੰਗਾ।
ਆ ਲੈ, ਗਾ ਗਾ ਕੱਢ ਕੇ ਲੈ ਮੈਂ ਬਸ। ਏਦਾਂ ਹੀ ਬਿਨਾਂ ਮੁੱਲ ਤੇ ਰਿਸਕ ਲੈਣਾ, ਮੁੱਲ ਲਾ ਰਿਸਕ ਲੈਂਦੇ ਫਿਰ।
ਹਾਂ, ਇਹ ਮਿੱਟੀ ਤਿਲਕਦੀ ਬਹੁਤ ਆ ਸਾਲੀ। ਹੋਰ ਕੁਛ ਨਹੀਂ ਹੈ, ਤਿਲਕਦੀ ਆ।
ਚੱਪਲਾਂ ਨੂੰ ਉਹ ਲੱਗੀ ਆ, ਉਹ ਤਾਂ ਫੇਰ ਟਰਾਲਾ ਏ, ਚੱਪਲਾਂ ਨੂੰ ਲੱਗੀ ਪਈ, ਤਿਲਕੀ ਪਈ ਏ।
ਹੋਰ।
ਆ ਦੇਖ ਲੈ ਬੂਟ ਕੇ ਕਿੱਥੇ ਚਲੇ ਗਏ।
ਮੀਂਹ ਸਾਲਾ ਖਾਸਾ ਹੋ ਲਿਆ ਰੇ ਸਮਝ ਆ।
ਐਵੇਂ ਬਾਬੂ ਲੋ।
ਪੂਰਾ ਮੀਂਹ।
ਹੁਣ ਤੂੰ ਐਂ ਜਿਹੜੀ ਤਾਂ ਸਰਕੋਰ
ਬਾਹੂਗੇ, ਹੁਣ ਇਕੱਠੇ ਹੀ ਵਾਹ ਦੂੰਗੇ।
ਯਾਰ ਬਈਆ ਬਣ ਕਰਿਆ।
ਜਿਹੜੀ ਸਰਕੋਰ ਗੇਰੀ ਵੀ ਆ, ਰਿਜ਼ਲਟ ਦੇਖੀ ਤੂੰ।
ਕਾਦਾ ਆਊਗਾ ਰਿਜ਼ਲਟ ਉਹਦਾ?
ਆ ਜਾਣਾ ਇੱਕ ਦੋ ਦਿਨ ਬਾਅਦ। ਮੀਂਹ ਪੈ ਲਿਆ ਹੋਰ ਉੱਪਰ ਉਹਦੇ। ਹਲੇ ਆਹ ਫੂਕਣੇ ਨੂੰ ਪਈ ਆ ਪੱਤੀ ਜੀ। ਇਹਨਾਂ ਨੂੰ ਵਾਹ ਕੇ ਤਿਆਰ ਕਰਕੇ ਜੇ ਵੀ ਬੀਜੀਏ।
ਚੱਲ। ਮੈਂ ਉਤਰ ਜਾਣਾ ਨਾ?
ਲੱਗਦਾ ਤਾਂ ਹੈ ਉਤਰ ਜੂਗਾ।
ਉਤਰ ਗਿਆ, ਉਤਰ ਗਿਆ।
ਇੱਧਰ ਨੂੰ ਮਾਰ ਦਿੰਦਾ ਦੋ ਬਾਰ।
ਬਾਅਦ ਮੈਂ ਦੇਖ ਲਈ ਆਉਂਦਾ ਹੋਇਆ। ਹਾਂ, ਮੀਂਹ ਮੈਨੂੰ ਉਦਣੋਂ ਵੀ ਜ਼ਿਆਦਾ
ਜ਼ਿਆਦਾ ਰਾਤ ਦਾ ਮੀਂਹ ਪੈਂਦਾ ਯਾਰ।
ਰਾਤ ਤਾਂ ਹੋ ਗਈ ਪੈਂਦੇ ਨੂੰ।
ਰਾਤ ਦਾ ਮੀਂਹ ਪੈਂਦਾ।
ਨਹੀਂ, 3 ਵਜੇ ਲੱਗਿਆ ਇਹ।
ਉਹ 12 ਵਜੇ ਮੀਂਹ ਆ ਗਿਆ ਦੱਸਿਆ।
ਉਹ 12 ਵਜੇ ਆਇਆ ਮੀਂਹ, ਮੈਨੂੰ ਪਤਾ।
ਬਸ।
ਮੈਂ ਬਾਹਰ ਨਿਕਲਿਆ ਜਦੇ ਹਟ ਗਿਆ।
ਐਂ ਪਈ ਆ ਫਿਰ ਆਈ ਜਾਂਦੇ।
ਸਾਰੀ ਰਾਤ ਨਹੀਂ ਪਿਆ, 3 ਵਜੇ ਮੀਂਹ ਆਇਆ।
ਐਂ ਪਿਆ।
ਜਿਹਨੂੰ ਮਰਜ਼ੀ ਪੁੱਛ ਲਈ।
ਮੈਨੂੰ ਪੁੱਛ ਲੈ, ਕਿਹਨੇ ਪੁੱਛਣਾ?
ਸਾਨੂੰ ਕਾ ਪੁੱਛਿਆ ਤੁਸੀਂ, ਘਰਾੜੇ
ਤੂੰ ਮੈਨੂੰ ਪੁੱਛਦਾ। ਜਾਗਦਾ ਪਿਆ ਤਾ ਮੈਂ 12 ਵਜੇ।
ਉਹ ਬਾਈ, ਮੀਂਹ ਆਇਆ 12 ਵਜੇ।
ਮੰਨਿਆ ਨਹੀਂ ਗੱਲ, ਦੇਖ ਲੈ ਇਹਨੇ।
ਉਹ ਜਦ ਵੀ ਅੱਖ ਜਦੇ ਮੀਂਹ ਪੈ ਜਾਂਦਾ, ਜਦੇ ਪੈਂਦੇ ਦਾ ਪੈਂਦਾ ਮੀਂਹ।
ਤੂੰ ਮੈਨੂੰ ਪੁੱਛ, ਨਹੀਂ ਪੁੱਛਣਾ। ਹੋਰ ਕੀ।
12 ਵਜੇ ਮੈਂ ਉੱਠਿਆ, ਮੈਂ ਸਾਲੇ ਫੋਟ ਆਏ ਆ।
ਉਹਦੇ ਬਾਅਦ ਤੂੰ ਸੌਂ ਗਿਆ।
ਪੱਲੀਆਂ ਦੇਖਿਆ, ਉੱਡਦੇ ਤਾਂ ਹੀ ਹਵਾ ਨਾਲ।
ਉਹਦੇ ਬਾਅਦ ਤੂੰ ਸੌਂ ਗਿਆ। ਉਹਦੇ ਬਾਅਦ ਸੌਂ ਵੀ ਗਿਆ ਮੁੜ ਕੇ ਜਾ ਕੇ ਫਿਰ।
ਫਿਰ ਮੈਂ ਸੌਂ ਗਿਆ, 3 ਵਜੇ।
ਫਿਰ ਮੈਂ ਜਦ ਵੀ ਅੱਖ ਖੁੱਲੀ ਮੇਰੀ, 12-1 ਤੋਂ ਮੀਂਹ ਪੈਂਦਾ ਹੁੰਦਾ ਤਾ।
3 ਵਜੇ ਮੀਂਹ ਆਇਆ।
ਟਾਮਾ ਟਾਮ ਮੀਂਹ ਪੈਂਦਾ ਪੈਂਦਾ ਤਾ। ਤੇਰੀ ਅੱਖ ਕਿੱਥੇ ਖੁੱਲੀ ਫਿਰ ਤੇਰੀ?
ਕਿਣੀਆਂ ਜੀਆਂ ਗਿਰਦੀਆਂ ਸੀ।
ਮਾੜੇ ਮੋਟੇ ਕਿਣੀਆਂ ਜਿਹੜਾ ਇੱਕ ਇੱਕ ਹੀ ਸਪੀਡ ਲੱਗਿਆ ਨਾ।
ਯਾਰ, ਅੱਜ ਮੀਂਹ ਤਾਂ ਮੀਂਹ ਆ, ਚਾਹੇ ਕਿਣੀਆਂ ਚਾਹੇ ਜ਼ਿਆਦਾ, ਮੀਂਹ ਤਾਂ ਮੀਂਹ ਹੁੰਦਾ।
ਪੈਂਦਾ ਤਾਂ ਹੈਗਾ।
ਹਾਂ।
ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ।
ਆਈ ਗਈ ਦੇਣੀ ਆ ਹੁਣ।
ਯਾਰ, ਜਿਹੜੀ ਹੈ ਗਲਤ, ਗਲਤ ਹੈ ਫਿਰ।
ਆਹ ਇੱਧਰ ਨੂੰ ਕੱਢ, ਇਹਨੂੰ ਇਹੀ ਨਹੀਂ ਪਤਾ ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ।
ਬੂੰਦ ਬੂੰਦ ਨਾਲ ਭਰਿਆ ਵਾ।
ਸਮੁੰਦਰ ਭਰਿਆ।
ਹੋ ਆ ਬੂੰਦ ਬੂੰਦ ਵਾਲਾ ਹੀ ਸਮੁੰਦਰ ਹੈ ਹੁਣ। ਸਮੁੰਦਰ ਦਾ ਖਾ ਟਰੈਕਟਰ ਨਿਕਲ ਗਿਆ, ਨਹੀਂ ਪਤਾ ਲੱਗ ਜਾਣਾ ਤਾਂ।
ਹਾਂ, ਕਿਆ ਹੁੰਦਾ ਸਮੁੰਦਰ ਕੇ।
ਹਾਂ, ਫੇਰ ਪਤਾ ਲੱਗਣਾ ਸਮੁੰਦਰ ਕਿਆ ਕਹਿੰਦਾ। ਟਰੈਕਟਰ ਨਿਕਲ ਗਿਆ ਕੱਲ।
ਆਹ ਕਿੰਨਾ ਪਾਣੀ ਆ ਉਹ।
ਇਹ ਰਸਤਾ ਬਚਣਾ ਤਾਂ ਰਸਤਾ ਹੈ ਬਈ ਗਿੱਲੇ ਮੈਂ ਨਾ ਦਾ ਬਚਣਾ ਰਸਤਾ, ਫਿਰ ਗਿੱਲੇ ਮੈਂ ਫਿਰ ਰਸਤਾ ਵੀ ਨਹੀਂ ਬਚਦਾ ਹੈਗਾ।
ਹੂੰ ਹੂੰ
ਹੁਣ ਕਹਾਂ ਵੀ ਰਸਤਾ ਬਚ ਜੂਗਾ।
ਉਹ ਮੀਂਹ 12 ਵਜੇ ਆ ਜਾਂ ਤਾਂ ਅਸੀਂ ਮਸ਼ੀਨ ਮਿਲਾ ਕੇ ਵੀ ਕੱਢ ਲੈ ਜਾਣਾ ਤਾਂ ਜੇ ਨਾ ਨਿਕਲਦਾ।
ਬਸ ਬਸ।
ਬਹੁਤ ਲੇਟ ਟਾਈਮ ਹੀ ਆਇਆ।
ਜੀਸੀਬੀ ਨੇ ਕੱਢ ਜਾਣਾ
8 ਵਜੇ ਦਾ ਟਾਈਮ ਤਾਂ ਮੀਂਹ ਦਾ ਆਇਆ ਨਹੀਂ। ਮੀਂਹ ਤੁਹਾਨੂੰ 11 ਵਜੇ ਤੇ ਚੱਲ ਵਧੀਆ ਹੋ ਗਿਆ, ਤੁਹਾਡਾ ਟਰਾਲੀ ਲੋਡ ਹੋ ਗਈ।
ਆਹੋ,
ਹਾਂ, ਇਹ 8 ਮੀਂਹ ਆਣਾ, ਟਰਾਲੀ ਲੋਡ ਨਹੀਂ ਹੋਣੀ ਸੀ।
ਇਹ ਕਿੱਥੋਂ ਨਹੀਂ ਸੀ ਬਾਈ?
ਕੱਢ ਲੈ ਜਾਣਾ ਤਾਂ ਮੈਂ ਜਿੰਨਾ ਕੁ ਲੱਦਿਆ ਪਤਾ ਫਿਰ।
ਚੱਲ ਬਾਹਰ ਨਿਕਲ ਕੇ ਪਾਣੀ 'ਚ ਇੰਨਾ ਬਹੁਤ ਫਰਕ ਪੈ ਜਾਣਾ ਇਹਦਾ।
ਲੈ
ਲਾਹੌਰ
ਆਹ ਚ ਆਹ ਕਦ
ਹੋਰ ਕੀ ਗੱਲ,
ਉਹ ਬੰਦੇ ਕਿਹੜੇ ਖੜੇ ਆ?
ਆਹ ਕਦ ਸੁੱਕਣਾ ਤਾਂ ਇੰਨਾ ਪਾਣੀ ਜਿਹੜਾ ਕੱਢਿਆ ਵਾ।
ਹਾਂ ਲੈ ਦੇਖੀ ਦੇਖੀ, ਐ ਲੋਰਾ ਬਾਗੇ ਨੀ ਕੋਟ ਕਿਹਾ ਪਾਈ ਫਿਰਦਾ ਮੋਟਾ।
ਉਹ ਉਧਰ ਤੇ ਆਏ, ਉਹ ਆਏ ਵੱਢਦੇ ਥੋੜਾ ਜਿਹਾ, ਉਰੀ ਆ ਜਾਊਗਾ ਪਾਣੀ ਉਹ ਵੀ।
ਉੱਥੀ ਨੂੰ ਕੱਢ ਦੇਣਾ ਤੂੰ, ਫੜਾ ਉਰੇ ਇਹਦਾ ਬਾਲਟੀ ਦੇ ਮੈਨੂੰ।
ਸਵਾਦ ਨਹੀਂ ਆਇਆ। ਜੇ ਮੂੰਹ ਪਾ ਗਿਰਦਾ ਤੇ ਫਿਰ ਸਵਾਦ ਆਉਣਾ ਦਾ।
ਹਾਂ
ਇਹਦਾ ਬਈ ਬਚਾਅ ਹੋ ਗਿਆ ਇਹਦਾ।
ਕਣਕ ਦੇਖ ਤੂੰ, ਕੋਰ ਕੋਰ ਕਣਕ ਦੇ ਕਿਆ ਵਧੀਆ ਉੱਥੀ ਆਹ ਮੀਂਹ ਤੋਂ ਬਾਅਦ ਪਹਿਲਾਂ ਪਿਆ ਇੱਕ ਮੀਂਹ ਦੇ ਪਰ ਆਏ ਆ।
ਮੈਂ ਵੀ ਹੌਲੀ ਚੱਲ ਕਿਤੇ ਮੈਂ ਗਿਰਾ ਮੂੰਹ ਪਰ।
ਇਹਨਾਂ ਨੂੰ ਵਿਚਾਰੀਆਂ ਨੂੰ ਪਾਣੀ ਲੱਗਿਆ ਮਾਰ ਦੇਣੀ ਇਹਨੇ। ਮੰਡ ਵੱਲ ਵੀ ਗੇੜਾ ਮਾਰ ਕੇ ਆਉਣਾ ਯਾਰ, ਆਪਾਂ ਨੇ ਦਵਾਈ ਸਿੱਟੀ ਵੀ ਆ।
ਉਧਰ ਕੁਛ ਨਹੀਂ ਹੈਗਾ, ਉੱਧਰ ਇੰਨਾ ਪਾਣੀ ਨਹੀਂ ਹੈ। ਜਿਹੜੇ ਕੋਰ ਕਣਕਾਂ ਮਾ ਕੋਈ ਪਾਣੀ ਨਹੀਂ ਹੈਗਾ ਹੁਣ। ਜੇ ਪਾਣੀ ਲਾਇਆ ਪਿਆ ਆ ਤਾਂ ਲੀਹਾਂ 'ਚ ਪਾਣੀ ਖੜ ਗਿਆ, ਹੋਰ ਕੁਛ ਨਹੀਂ ਹੈਗਾ।
ਉਹ ਵੀ ਹੁਣ ਉਹ ਖੇਤ ਨੂੰ ਉਤਰਨਾ ਨਹੀਂ ਹੈਗਾ। ਆਹ ਲੀ ਦਾ ਪਾਣੀ ਪਰਲੀ ਦਾ ਨਹੀਂ ਉਤਰਨਾ।
ਉੱਤਰ ਤਾਂ ਜਾਣਾ
ਇਹ ਕੌਣ ਖੜਾ ਮੋਟਰਸਾਈਕਲ ਵਾਲਾ?
ਉਹ ਕਿਤੇ ਬੁਲਟ ਚੱਕ ਲੈ ਜਿਵੇਂ
ਬੋਲਟ ਨਹੀਂ, ਤੇਲ ਨਾ ਕੱਢ ਲੈ ਜਾਵੇ ਕੋਈ।
ਐ ਤੇਜ਼ ਨਿਕਲਦਾ ਛੇਤੀ।
ਨਹੀਂ ਖੜਾ ਤਾਂ ਕੋਈ।
ਮੋਟਰਸਾਈਕਲ ਤਾਂ ਉਹਨਾਂ ਕੋਈ ਨਹੀਂ ਹੈਗਾ।
ਚਾਬੀ ਤਾਂ ਪਿੱਛੇ ਛੱਡੀ ਵੀ ਹੈ।
ਹੂੰ
ਇਹ ਆਪਣੇ ਵਾਲੇ ਦੀ
ਲੈ ਵਿੱਚ ਕਾਹ ਚਾਬੀ ਛੱਡ ਕਰ ਦੂਜੀ
ਉਹ ਲੈ ਲੈਣਾ
ਚਲਾ ਕੇ ਕੌਣ ਲੈ ਕੇ ਆਇਆ? ਉਹਨੇ ਗਿੱਟਾ ਧਰਾ ਲੈਣਾ, ਬੈਕ ਪਤਾ ਕਿੰਨੀ ਮਾਰਦਾ ਪਿੱਛੇ।
ਕਾਹ ਇਹਦਾ ਮੁੜ ਕੇ ਆਊ ਕੋਲ ਸਾਡੇ ਵੇਲੇ ਜਿਹੜਾ ਉਹਦੀ ਕਿਹੜੇ ਦੀ ਘੋੜੀ ਦੀ ਉਹ
ਛੱਡ ਕੇ ਜਾਓਗੇ ਵਾਪਸ ਵੀ ਆਹ ਸਾਂਭੋ ਭਾਈ ਨੂੰ।
ਲੰਬੂ ਦੀ ਫਿਲਮ ਨਿਕਲਿਆ, ਕਹਿੰਦਾ ਆਇਆ ਬਸੰਤੀ ਮਾਰਦਾ ਸੀ, ਚੱਲ ਬੈਕ ਘੋੜੀ ਬੇੜਾ ਆਊਗਾ ਇਹਦਾ।
ਉਹ ਆ ਚੂਹੀ ਨਿਕਲ ਆਈ, ਉਹ ਚੂਹੀ ਨਿਕਲ ਆਈ ਉਹਦੇ ਖੱਡ ਚੋਂ, ਪਤਾ ਨੀ ਕਿਹੜੀ ਚੋਂ ਨਿਕਲੀ ਆ।
ਕਹਿੰਦਾ ਬਸੰਤੀ ਮਾਰੀ ਸੀਟੀ ਘੋੜੀ ਪਿੱਛੇ ਬੈਕ ਉਹੀ ਪੈਰਾਂ 'ਚ।
ਸਾਡਾ ਹੀ ਬਸੰਤ ਹੈ ਇਹ। ਇਹਨੇ ਆਵੇ ਮੁੰਡੇ ਆਉਣਾ ਪਿੱਛੇ ਉਹੀ ਗੇਅਰ ਚ
ਜੇ ਸਟਾਰਟ ਹੋ ਗਿਆ ਤਾਂ ਬਸੰਤਾ ਨਹੀਂ ਬੇੜਾਂਤਾ।
ਸਟਾਰਟ ਕੋਈ ਕਰ ਨਹੀਂ ਸਕਦੇ ਮੇਰੇ ਬਿਨਾਂ।
ਆਓ ਫਿਰ।
ਨਾਲੇ ਅੱਧੀ ਕਿਵੇਂ ਸਟਾਰਟ ਹੁੰਦਾ ਇਹ। ਦੇਖੋ ਭਾਈ ਹਾਲਾਤ ਗੰਨੇ ਵਾਲੇ ਪਹਿਆਂ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਜੀ।
ਹਲੇ ਤਾਂ ਆਪਾਂ ਨੇ ਉਹ ਸਵਾਰ ਲਿਆ, ਉੱਥੇ ਬਹੁਤ ਬੁਰਾ ਹਾਲ ਹੁੰਦਾ ਤਾ। ਹੁਣ ਠੀਕ ਲੱਗਦੀ ਆ ਪਹੀ। ਹਲੇ ਪਾਣੀ ਨਿਕਲ ਗਿਆ ਇਹਦਾ, ਹੁਣ ਮੈਂ ਕੱਢਤੇ ਆ। ਕੱਲ ਦੀ ਧੁੱਪ ਲੱਗ ਗਈ, 8 ਜਣੀ ਇੰਨੇ ਜਿਹੇ।
ਅਲੀਆਂ 'ਚ ਮਿੱਟੀ ਗੇਰੀ ਹੋਈ ਦੀ ਬਾਪੂ ਨੇ ਚੱਕ ਲੈ ਗਈ ਸਾਰੀ ਟਰਾਲੇ, ਦੇਖ ਲੈ ਛੱਡਦਾ ਟਰਾਲਾ ਕਿਤੇ ਯਾਰ।
ਤਾਂ ਹੀ ਤਾਂ ਅਸੀਂ ਆਈ ਨਹੀਂ ਫਿਰ ਮਿੱਟੀ।
ਹਾਂ।
ਜੇ ਚੜਾ ਤੇ ਮਿੱਟੀ ਦੇ ਪਰ ਬਹੁਤ ਗਾਹ ਪੈਣਾ ਤਾਂ ਫਿਰ।
ਹਾਂ।
ਸਮਝਿਆ? ਤਾਂ ਹੀ ਚੜਾਈ ਵੀ ਡੂੰਘੇ ਰਹਿਣ ਤੇ ਪਾਣੀ ਕੱਢਦੇ ਕਰੂੰਗੇ।
ਨਾ ਨਾ, ਡੂੰਗੀ ਠੀਕ ਹੈ ਤਾਂ ਪੱਕੀ ਤਾਂ ਹੈਗੀ ਆ।
ਹਾਂ, ਪੱਕੀ ਦਾ ਹੈਗਾ ਇਹ ਤਾਂ ਸਾਲ ਰੱਖਣਾ ਚਾਹੀਦਾ ਫਿਰ ਜੇ ਪਾਉਣੀ ਹੈ ਮਿੱਟੀ ਪਾਉਣੀ ਸਾਲ ਲੱਗ ਜਵੇ ਇੱਕ ਫਿਰ ਸੈੱਟ ਹੋ ਜਾਂਦੀ ਹੈ।
ਗੰਨੇ ਦੇ ਬਾਅਦ ਵੇ ਫਿਰ ਜੇ 6 ਸਾਲ ਬਾਅਦ ਗੰਨਾ ਆਉਣਾ।
ਹਾਂ, ਹੋਰ ਆ ਉਹ ਗਾਹਾਂ ਦੇਖ ਲੈ, ਗਾਹਾਂ ਕੱਢਦੇ ਆ ਉੱਥੇ ਨੱਕੇ ਵੱਢ ਕੇ।
ਪਰ ਹੁਣ ਤਾਂ ਉਰੇ ਗੰਨਾ ਲਾਉਣਾ ਨਹੀਂ ਹੈਗਾ,
ਲਾਉਣਾ ਏ।
ਇਹ ਤਾਂ ਛੁੱਟੀ ਹੈ।
ਆਹ ਖੇਤ ਚ ਲਾਉਣਾ।
ਜੇ ਕਣਕ ਜੀ ਚ।
ਨਾ ਨਾ, ਇੱਧਰ ਹੀ ਆਹੀ ਪੱਖ 'ਚ ਮੁਰਗੀ ਵਾਲਾ ਟਰਾਲਾ ਪਾ ਕੇ ਰੇਹ ਦਾ ਗੰਨਾ ਲਾਉਣਾ।
ਇੱਧਰ ਨਹੀਂ ਲਾਉਣਾ, ਇੱਧਰ ਕਰੂੰਗਾ ਕੱਖ ਕੰਡਾ।
ਆ ਇਹਦੇ ਚ ਕੱਖ ਕੰਡਾ ਬੀਜੂਗੇ।
ਕੱਖ ਕੇ ਕੰਡਾ?
ਕੰਡਾ।
ਕੰਡਾ ਹੀ ਬੀਜੀ, ਕੱਖ ਨਾ ਬੀਜੀ।
ਕੱਖ ਦਾ ਕੰਡਾ।
ਨਹੀਂ, ਮੈਂ ਇਹ 'ਚ ਵੀ ਬੀਜ ਦੇਣਾ ਤਾਂ ਗੰਨਾ ਐਤਕੀ। ਇਹ 'ਚ ਹੁਣ ਕਣਕ ਬੀਜ ਬੈਠੇ। ਆਹ ਲੰਬੇ ਖੇਤ ਮਾ ਸਾਰੇ ਚੋਂ ਤੱਕ ਤਿੰਨ ਪਰਚੀਆਂ ਠੋਕਣੀਆਂ ਹੋਣੀ ਇਹਦੇ ਚ।
ਆਜੋ।
ਹਾਂ ਹਾਂ, ਉਹ ਪਰਾਂ ਖੇਤ ਚ ਕਣਕ ਨੂੰ ਵੱਢਦੇ। ਲੈ ਆ ਦੇਖੀ ਪਿੱਛੇ ਕਿਆ ਹੋ ਗਿਆ।
ਤੇ ਕਿਤੇ ਨਹੀਂ।
ਉਹ ਗਾਹਾਂ ਇਹ ਟੋਆ ਨਹੀਂ ਵੱਢਣਾ, ਉਹ ਗਾਹਾਂ ਵਾਲਾ ਕੱਢਦੇ ਪਾਣੀ ਤੂੰ ਬਾਲਟੀ ਲੈ ਕੇ।
ਜਿਹੜਾ ਮਾੜਾ ਮੋਟਾ ਬਾਲਟੀ ਕਿਹੜੇ ਦਾ?
ਉਹ ਗਾਹਾਂ ਵਾਲੇ ਦਾ।
ਇਹਦਾ ਜਿਹੜਾ ਉਹ ਹੈ, ਉਹ ਬੜੇ ਟੋਏ ਦਾ ਕੱਢ ਦਿੰਦਾ ਨਾ।
ਇੰਨਾ ਕੁ ਮੀਂਹ ਤਾਂ ਠੀਕ ਹੈਗਾ ਕਣਕ ਨੂੰ। ਹਾਂ ਚ
ਆਹ ਤਾਂ ਮੀਂਹ, ਆਹ ਤਾਂ ਠੀਕ ਆ ਮੀਂਹ।
ਹੂੰ।
ਯਾਨੀ ਬਾਈ ਗੰਨਾ ਨਹੀਂ ਕਢਾਈ ਹੋਈ ਹੋਣੀ ਅੱਜ। ਤਾਂ ਪਹਿਲਾਂ 1 ਵਜੇ ਤਾਂ ਹਟੇ ਹੀ ਆ ਇਹ, 1 ਵਜੇ ਹਟਿਆ।
ਹੜ ਕੇ ਧੁੱਪਾਂ ਦੇ ਕਹੀ ਜਾ
ਯਾਰ ਉਹ ਕਢਾਈ ਕਾ ਕੱਢਣਾ ਵੀ ਆ, ਕਿਉਂਕਿ ਹਰੇਕ ਨੇ ਹੁਣ ਅੱਗੇ ਨੇੜੇ ਵਾਲਾ ਗੰਨਾ ਛਿੱਲ ਲਿਆ ਖੇਤਾਂ ਤੇ,
ਉਹੀ ਤਾਂ ਪੰਗਾ ਹੈ।
ਹੂੰ।
ਸਮਝ ਗਿਆ।
ਉਹ ਰੇਕ ਦਾ ਬਾਟਾ ਦੂਰ ਗਿਆ ਪਿਆ।
ਹਰੇਕ ਦਾ ਵਾਢਾ ਦੂਰ ਆ, ਹੁਣ ਟਰਾਲੇ ਕਿਤੇ ਸੌਖੀ ਨਿਕਲ ਜਾਣੇ। 2 ਦਿਨ ਛਲਾਈ ਨਹੀਂ ਹੋਣੀ ਹਲੇ।